ਚੋਰਾ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁਕੇ ਹਨ ਕਿ ਉਹ ਪੁਲਿਸ ਮੁਲਾਜ਼ਮਾ ਨੂੰ ਆਪਣਾ ਸ਼ਿਕਾਰ ਬਣਾ ਰਹੇ ਹਨ ਮਾਮਲਾ ਹੈ ਹੁਸ਼ਿਆਰ ਪੋਦੇ ਬਹਾਦਰਪੁਰ ਇਲਾਕੇ ਦਾ ਜਿੱਥੇ ਕਿ ਮੋਟਰਸਾਈਕਲ 'ਵਾਂ ਲੁਟੇਰੇ ਮਹਿਲਾ ਮੁਲਾਜ਼ਮਾ ਦੇ ਗਾਲ ਵਿੱਚ ਪਈ ਸੋਨੇ ਦੀ ਚੈਨਹੀ ਝੱਪਟ ਕੇ ਫਰਾਰ ਹੋ ਗਏ ਫਿਲਹਾਲ ਪੁਲਿਸ ਵੱਲੋਂ ਆਲੇ ਦੁਆਲੇ ਲੱਗੇ ਸੀਸੀਟੀਵੀ ਦੀ ਮਦਦ ਨਾਲ ਲੁਟੇਰਿਆਂ ਦੀ ਪਾਲ ਕੀਤੀ ਜਾ ਰਹੀ ਹੈ ਕੀ ਨਾਮ ਹੈ ਤੁਹਾਡਾ ਜੀ ਲਪਰੀਤ ਕੌਰ ਲਪਰੀਤ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਅਜੀਤ ਨਗਰ ਸਲਾਮਾਬਾਦ ਇੱਥੇ ਕਿਹੜੀ ਜਗ੍ਹਾ ਆਏ ਸੀ ਕਿ ਤੁਸੀਂ ਕੋਈ ਕੰਮ ਆਏ ਸੀ ਹਾਂਜੀ ਸਰ ਮੈਂ ਆਪਣੀ ਬੇਟੀ ਨੂੰ ਲੈਣ ਆਈ ਸੀ ਇੱਥੇ ਭਾਦਰਪੁਰ ਆਪਣੀ ਨਾਨ ਦੇ ਘਰੋਂ ਅੱਛਾ ਜੀ ਤੇ ਕੀ ਵਾਕਿਆ ਹੋਇਆ ਹੈਗਾ ਜੀ ਇੱਥੇ ਅੱਜ ਤੁਹਾਡੇ ਨਾਲ ਸਰ ਮੈਂ ਗੁੜੀਆਂ ਨੂੰ ਲੈਣ ਆਈ ਸੀ ਆਪਣੀ ਨੂੰ ਤੇ ਇੱਥੇ ਖੜੀ ਸੀ ਐਕਟਿਵਾ ਦੇ ਉੱਤੇ ਨਾ ਜੀ ਪਿੱਛੋਂ ਦੀ ਚੋਰ ਆਇਆ ਤੇ ਵਿੱਚ ਚੈਨੀ ਤੇ ਵਿੱਚ ਸਿੰਗੀ ਸੀਗੀ ਧੋਖੋ ਕੇ ਲੈ ਗਿਆ ਕਿੰਨੀ ਕੀਮਤ ਸੀਗੀ ਚੈਨੀ ਦੀ ਸੋਨੇ ਦੀ ਸੀ ਚਾਂਦੀ ਦੀ ਸੀਗੀ ਸੋਨੇ ਦੀ ਸਰ ਠੀਕ ਹੈ ਜੀ ਕਿੰਨੀ ਕੁ ਕੀਮਤ ਸੀਗੀ ਜੀ ਤੇ ਰੱਖ ਨਾ ਸੀਗਾ 60000 ਰੁਪਏ ਨਾ ਜੀ 65-70000 ਦੀ ਸੀ ਜਰ ਅੱਛਾ ਜੀ ਅ ਵਿੱਚ ਹੀ ਸਿੰਗੀ ਸੀ سونے ਦੀ ਤੇ ਇਤਨਾਂ ਚੈਨੀ ਸੀਗੀ ਜੀ ਹਾਂਜੀ ਤੇ ਇਹ ਕਿੱਥੇ ਖੋਇਆ ਵਾਕਿਆ ਕਿਹੜੀ ਕਿ ਜਗ੍ਹਾ ਸੀ ਬਹਾਦਰਪੁਰ ਦੇਵਨਗਰ ਦੇਵਨਗਰ ਤੁਸੀਂ ਉਹ ਪਛਾਣਦੇ ਹੋ ਉਹਨਾਂ ਨੂੰ ਕੋਈ ਦੇਖੇ ਕੀ ਜਾਂ ਛੋਟਾ ਚਪੜਕੇ ਲਿਆ ਬੀਓ ਵਗੈਰਾ ਸਾਰਾ ਕੁਛ ਆ ਮੇਰੇ ਕੋਲ ਸਾਰੀਆਂ ਅਸੀਂ ਕੈਮਰੇ ਚੋਂ ਕਢਵਾ ਲਈਆਂ ਜਿੰਨੀਆਂ ਵੀ ਸੀਗੀਆਂ ਨਾ ਚਲੀ ਚ ਕੈਮਰੇ ਵਗੈਰਾ ਲੱਗੇ ਹੋਏ ਸੀ ਸਾਫ਼ ਹੀ ਨਜ਼ਰ ਆਂਦਾ ਚੋਰ ਤੇ ਇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਆ ਬਿਲਕੁਲ ਮਤਲਬ ਫੋਟੋ ਵਗੈਰਾ ਸਾਰਾ ਕੁਝ ਹੈਗਾਗਾ ਸੀਸੀਟੀਵੀ ਦੇ ਵਿੱਚ ਆ ਗਿਆ ਜੀ ਹਾਂਜੀ ਸਰ ਆ ਗਿਆ ਸਾਰਾ ਵਾਰਦਾਤ ਪੂਰੀ ਆਈ ਹੈ ਕਿੰਨੇ ਜਣੇ ਸੀਗੇ ਜੀ ਦੋ ਜਣੇ ਸੀ ਸਰ ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਤੇ ਇੱਕ ਪਿੱਛੇ ਬੈਠਾ ਸੀ ਠਾਣਾ ਕਿਹੜਾ ਪੈਂਦਾ ਜੀ ਸਿਟੀ ਜਨ ਸਿਟੀ ਜੀ ਤੁਸੀਂ ਉਹ ਪੁਲਿਸ ਨੂੰ ਖਲਾ ਦੇ ਦਿੱਤੀ ਜੀ ਹਾਂਜੀ ਸਰ ਮੈਂ ਪਰਚਾ ਦਰਚ ਕਰਾਇਆ ਅੱਛਾ ਜੀ ਹਾਂਜੀ ਤੇ ਤੁਸੀਂ ਕੀ ਕੰਮ ਕਰਦੇ ਹੋ ਮੈਂ ਵੀ ਸਰ ਪੰਜਾਬ ਪੁਲਿਸ ਦੀ ਆ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ ਇੱਥੇ ਸਰ ਮਿੰਨੀ ਟੱਕੀ ਵਾਲੀ ਐ ਐਸਐਸਪੀ ਦਫ਼ਤਰ अच्छा थी। थी। जी ठीक है जी की पर हम मांग ਕੋਈ ਅਪੀਲ ਤੁਹਾਡੀ ਰਿਜਰ ਕਰਦੀ ਵੀ ਮੇਰਾ ਸਮਾਨ ਚੋਰ ਨੂੰ ਫੜਿਆ ਜਾਵੇ ਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ ਹਾਂਜੀ ਤੇ ਕੀ ਨਾਮ ਹੈ ਤੁਹਾਡਾ ਜੀ ਮੇਰਾ ਸਰਿਤਾ ਸੁਰੀਤਾ ਜੀ ਕਿੱਥੇ ਦੇ ਰਹਿਣ ਵਾਲੇ ਆ ਭਾਦਰਪੁਰ ਦੇਵਨਗਰ ਕੀ ਵਾਕਿਆ ਹੋਇਆ ਜੀ ਅੱਜ ਅੱਜ ਮੇਰੇ ਭਾਬੀ ਆਈ ਸੀ ਬੇਟੀ ਗੁੜੀਆਂ ਮੇਰੇ ਕੋਲ ਹੁੰਦੀਆਂ ਇਹਨਾਂ ਦੀ ਇਹ ਜੌਬ ਕਰਦੇ ਆ ਤਾਂ ਗੁੜੀਆਂ ਮੇਰੇ ਕੋਲ ਹੀ ਹੁੰਦੀ ਆ ਦਿੱਲੀ ਅੱਜ ਵੀ ਇੱਥੇ ਸੀ ਤੇ ਨਾ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ ਮੋਰੇ ਸਾਡੇ ਜਗਰਾਤ ਆ ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆਂ ਲੈ ਕੇ ਆਜੋ ਜਿੱਦ ਤੱਕ ਫੋਨ ਕਰਾਂ ਲੱਗੇ ਹੋ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿੱਦਾਂ ਹੀ ਰੁਕੇ ਐਕਟੀਵਾ ਤੇ ਫ ਇਹ ਉਹਨਾਂ ਨੇ ਪਹਿਲਾਂ ਟੈਂਟ ਦੇ ਸਮਾਨ ਨੂੰ ਹੱਥ ਲਾਣ ਲੱਪਿਆ ਕਿ ਇਹਨਾਂ ਨੂੰ ਪਤਾ ਨਾ ਚੈੱਕ ਨਾ ਭਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ ਤੇ ਫਿਰ ਜਿੱਦਾਂ ਹੀ ਉਹ ਹੋਇਆ ਇਹ ਗੱਲ ਕਰ ਰਹੇ ਸੀ ਉਹਨੇ ਇੱਕਦਮ ਪਿੱਛੋਂ ਝੱਟ ਮਾਰ ਕੇ ਚੈਨੀ ਖੋ ਲਈ ਇਹਨਾਂ ਦੀ ਲੈ ਕੇ ਧੋੜ ਗਿਆ ਇੱਕ ਬਾਈਕ ਤੇ ਸੀਗਾ ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋ ਕੇ ਬਾਈਕ ਤੇ ਬੈ ਕੇ ਧੋੜ ਗਿਆ ਹਾਂਜੀ ਤੇ ਇਹ ਕੀ ਕੰਮ ਕਰਦੇ ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਖੋਈ ਉਹ ਮੇਰੇ ਪਰਜਾਈ ਨੇ ਲਖਪ੍ਰੀਤ ਹਾਂਜੀ ਕੀ ਕੰਮ ਕਰਦੇ ਇਹ ਵੀ ਪੁਲਿਸ ਸੀ ਨਹੀਂ ਅੱਛਾ ਜੀ ਇਹ ਕਿੰਨੇ ਕ ਵਜੇ ਦੀ ਵਾਰਦਾਤ ਹੈ ਡੇਢ ਵਜੇ ਠੀਕ ਹੈ ਜੀ ਉਹਦੇ ਚਿਹਰੇ ਸਪਸ਼ਟ ਆਏ ਨੇ ਹਾਂਜੀ ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਆ ਠੀਕ ਹੈ ਸੀਸੀਟੀਵੀ ਦੇਖੀ ਤੁਸੀਂ ਹਾਂਜੀ ਹਾਂਜੀ ਦੇਖ ਲਈ ਆ ਮਤਲਬ ਜੇ ਇਦਾਂ ਕੋਈ ਬੱਚੀ ਨਾਲ ਹੁੰਦੀ ਜਾਂ ਕੁਝ ਹੁੰਦਾ ਕੁਝ ਕਰ ਮਤਲਬ ਕਰ ਦਿੰਦੇ ਫਿਰ ਜਿਆਦਾ ਸੀਗੇ ਅਸੀਂ ਇਕੱਲੇ ਸੀਗੇ ਉਹ ਵੀ ਇੱਕਦਮ ਹੀ ਖਿੱਚੇ ਉਹਨੇ ਉਹ ਵੀ ਡਰ ਗਏ ਇੱਕਦਮ ਹੀ ਪਤਾ ਨਹੀਂ ਲੱਗਾ ਰੋਂ ਸਹਿਮ ਗਏ ਉਹ ਵੀ ਹਾਂਜੀ ਤੁਸੀਂ ਕਰ ਰਹੇ ਨੇ ਇੱਕ ਮਹਿਲਾ ਉਹ ਅਜਿ ਦਿਨ ਇਸ ਤਰ੍ਹਾਂ ਦੀ ਵਾਰਦਾਤ ਆਉਂਦੀ ਕਿਵੇਂ ਦੇਖ ਹਾਂਜੀ ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਦੇਖੇ ਮਤਲਬ ਕਿ ਸੋਚੇ ਕਿ ਹਾਂ ਇਦਾਂ ਦੀਆਂ ਘਟਨਾਵਾਂ ਹੋਣ ਹੀ ਨਾ ਇੱਦਾਂ ਹੀ ਕੋਈ ਕਾਨੂੰਨ ਬਣਾਣ ਕਿ ਇੱਦਾਂ ਦਾ ਕੁਝ ਹੋਵੇ ਹੀ ਨਾ ਅੱਗੇ ਤੋਂ ਕਿਉਂਕਿ ਇੱਥੇ ਤਾਂ ਮਹਿਲ ਐਮਲ ਦੇ ਨਾਲ ਆਏ ਦਿਨੋਂ ਉਦਾਂ ਹੁੰਦਾ ਹੀ ਆ ਕੋਈ ਐਕਟਿਵਨ ਤਾਂ ਕਦੇ ਕਿਚਨ ਨਹੀਂ ਹੋ ਕੇ ਚਲ ਜਾਂਦੇ ਆ ਕਦੇ ਕੁਝ ਕਦੇ ਕੁਝ ਜੇ ਕਿਸੇ ਬੱਚੇ ਤੇ ਝੋਟ ਲੱਗ ਜੇ ਮਤਲਬ ਜੇ ਬੱਚਾ ਵਗੈਰਾ ਨਾਲ ਹੋਵੇ ਕੁਝ ਕਿਸੇ ਨੂੰ ਵੀ ਸੱਟ ਨਹੀਂ ਹੋ ਜੇ ਤਾਂ ਕੌਣ ਜ਼ਿੰਮੇਵਾਰ ਹੈ ਇਸ ਲਈ ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਹਾਂ ਇਦਾਂ ਦੀਆਂ ਘਟਨਾਵਾਂ ਹੋਣ ਹੀ ਨਾ ਪਹਿਲਾਂ ਵੀ ਬਹੁਤੀ ਵਾਰ ਤਾਂ ਹੁੰਦੀ ਆ ਹਾਂਜੀ ਹੁੰਦੀ ਆਂ ਰੋਜ਼ ਸੁਣਦੇ ਆਂ ਅਸੀਂ ਤਾਂ ਦੇਖਦੇ ਸੀ ਆਲੇ ਦੁਆਲੇ ਸਾਨੂੰ ਤਾਂ ਇਹ ਨਹੀਂ ਪਤਾ ਸੀ ਕਿ ਸਾਡੇ ਘਰ 'ਚ ਇਦਾਂ ਹੋ ਜਾਣਾ ਆ ਹਾਂਜੀ ਹੁਣ ਸੈਮੀ ਵੇਟ ਰਹੇ ਰੋਟੀ ਵੀ ਨਹੀਂ ਖਾਦੀ ਐ ਉਂਤੇ ਉੱਟੇ ਤੇ ਖੁੰਦੇ ਵੇਡੋ ਤੇ ਰੇਡ ਰੇ ਇਹ ਮਤਰਾ ਗਲੀ ਚ ਬੈਠੇ ਹੋਏ ਸੀ ਬਾਹਰ ਕੌਣ ਜੀ ਮਦਰ ਮੇਰੇ ਇਹਨਾਂ ਨਾਲ ਵੀ ਕੁਵਾਰ ਦਾ ਹਾਂਜੀ ਇਹ ਨਾ ਬਾਹਰ ਬੈਠੇ ਹੋਏ ਸੀ ਬੰਦੇ ਆਏ ਤੇ ਨੇ ਉਹ ਤੋਂ 9000 ਰੁਪਿਆ ਖੋ ਕੇ ਲੈ ਗਏ ਠੀਕ ਇੱਕ ਇੱਕ ਹੀ ਅਲੱਗ ਘਟਨਾ ਜੀ ਹਾਂਜੀ ਇਹ ਅਲੱਗ ਘਟਨਾ ਹੈ ਵੀ ਇਸੇ ਗਲੀ ਦੇ ਯਤ ਤੋਂ ਹੀ ਲਾਗੇ ਸੀਗੇ ਇਹ ਕਦੋਂ ਦੀ ਗੱਲ ਹੈ ਇਹ ਮਸੇ 4-5 ਮਹੀਨੇ ਪਹਿਲਾਂ ਦੀ ਗੱਲ ਆ ਪੈਸੇ ਖੋ ਕੇ ਲੈ ਗਏ ਹੋਰ ਪੈਸੇ ਖੋ ਕੇ ਲੈ ਗਏ ਕਿ ਕਿੰਨੀ ਉਮਰ ਸੀ ਕਿੰਨੀ ਉਮਰ ਸੀ ਇਹਨਾਂ ਕੋਲ ਲੈ ਗਏ ਉਹ ਵੀ ਨਾਰਮਲ ਇਦਾਂ ਹੀ ਸੀਗੇ 22-30 ਸਾਲ ਦੇ ਠੀਕ ਮਾਤਾ ਜੀ ਦੀ ਕਿੰਨੀ ਉਮਰ ਇਹਨਾਂ ਦੀ 6 ਇਹਨਾਂ ਕੋਲ ਪਹਿਲਾਂ ਹੋਈ ਹੈ ਹਾਂਜੀ ਠੀਕ ਹੈ ਜੀ ਹਾਂਜੀ ਹਾਂਜੀ ਠੀਕ